Knitting creation time ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਜਿਹੜਾ ਡਿਜਾਈਨ ਆ ਇਹਨੂੰ ਸ਼ੇਅਰ ਕਰੂੰਗੀ। ਬਹੁਤ ਹੀ ਪਿਆਰਾ ਜਿਹਾ ਸਿੰਪਲ ਜਿਹਾ ਆਪਣਾ ਡਿਜਾਈਨ ਆ, 6 ਸਲਾਈਆਂ ਦਾ ਡਿਜਾਈਨ ਆ ਤੇ ਇਸ ਤਰ੍ਹਾਂ ਬਣ ਕੇ ਜਿਹੜਾ ਡਿਜਾਈਨ ਆਉਂਦਾ ਹੈ। ਇਹਨੂੰ ਤੁਸੀਂ ਕਿਸੇ ਵੀ ਲੇਡੀਜ਼ ਕੋਟੀ jacket ਦੇ ਉੱਪਰ, ਜੈਂਟਸ ਸਵੈਟਰ ਦੇ ਉੱਪਰ, ਬੱਚਿਆਂ ਦੇ ਕਾਰਡੀਗਨ ਦੇ ਉੱਪਰ ਜਿਹੜਾ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੌਖਾ ਜਿਹਾ ਡਿਜਾਈਨ ਆ। ਇਹਨੂੰ ਬਣਾਉਣ ਵਾਸਤੇ ਤੁਸੀਂ ਜਦੋਂ ਕੁੰਡੇ ਲੈਣੇ ਆਪਣੇ ਪ੍ਰੋਜੈਕਟ ਵਾਸਤੇ, 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਆ ਤੇ ਦੋ ਕੁੰਡੇ ਜਿਹੜੇ ਮੈਂ ਸਾਈਡਾਂ ਦੇ ਉੱਪਰ ਲਏ, ਇੱਕ ਇੱਧਰ ਔਰ ਇੱਕ ਇੱਧਰ, ਤੇ 5-5 ਕੁੰਡਿਆਂ ਦਾ ਆਪਣਾ ਜਿਹੜਾ ਇਹ ਡਿਜਾਈਨ ਬਣਿਆ ਹੋਇਆ ਹੈ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਡਿਜਾਈਨ ਦੀ ਆਪਣੀ ਪਹਿਲੀ ਸਿਲਾਈ ਆ ਤੇ ਇਸ ਤਰ੍ਹਾਂ ਆਪਾਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਕੇ ਤੇ ਪੂਰੀ ਸਿਲਾਈ ਨੂੰ ਆਪਾਂ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰ ਲੈਣਾ। ਚੈਨਲ ਤੇ ਜੇਕਰ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਅੱਗੇ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਆਪਾਂ ਪੂਰੀ ਸਿਲਾਈ ਨੂੰ ਸਿੱਧਾ ਸਿੱਧਾ ਜਿਹੜਾ ਬਣਾ ਕੇ ਕੰਪਲੀਟ ਕਰ ਲੈਣਾ ਹੈ। ਦੂਜੀ ਸਿਲਾਈ ਉਲਟੀ ਸਾਈਡ, ਇੱਧਰੋਂ ਆਪਾਂ ਪੂਰੀ ਸਿਲਾਈ ਨੂੰ ਉਲਟਾ ਉਲਟਾ ਬਣਾਉਂਦੇ ਹੋਏ ਜਿਹੜਾ ਉਹ ਕੰਪਲੀਟ ਕਰ ਲੈਣਾ। ਇਹਨੂੰ ਬਿਗਨਰ ਵੀ ਬਹੁਤ ਆਰਾਮ ਦੇ ਨਾਲ ਡਿਜਾਈਨ ਨੂੰ ਜਿਹੜਾ ਬਣਾ ਲੈਣਗੇ। ਬਹੁਤ ਹੀ ਆਪਣਾ ਸਿੰਪਲ ਜਿਹਾ ਯੂਨਿਕ ਜਿਹਾ ਡਿਜਾਈਨ ਆ। ਦੋ ਸਲਾਈਆਂ ਆਪਾਂ ਬਣਾ ਲਈਆਂ, ਤੀਜੀ ਸਿਲਾਈ ਆ ਗਏ ਆਪਾਂ ਸਿੱਧੀ ਸਾਈਡ ਤੇ। ਹੁਣ ਆਪਾਂ ਡਿਜਾਈਨ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗੇ ਨੂੰ ਕਰਾਂਗੇ ਅੱਗੇ, ਦੋ ਕੁੰਡੇ ਇਸ ਤਰ੍ਹਾਂ ਆਪਾਂ ਉਲਟਾ ਬੁਣਦੇ ਹੋਏ ਇਕੱਠੇ ਉਣ ਦਿਆਂਗੇ। ਇਸੇ ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਕਰਾਂਗੇ ਉਲਟਾ ਹੀ ਬੁਣਦੇ ਹੋਏ, ਧਾਗੇ ਨੂੰ ਅਗਲੀ ਸਾਈਡ ਤੇ ਰੱਖਣਾ ਆਪਾਂ। ਇਸ ਤਰ੍ਹਾਂ ਇੱਕ ਕੁੰਡਾ ਉਣਿਆ, ਇਹਨੂੰ ਵਲ ਪਾਇਆ ਤੇ ਫਿਰ ਦੁਬਾਰਾ ਉਣਿਆ, ਇੱਕ ਕੁੰਡੇ ਦੇ ਤਿੰਨ ਕੁੰਡੇ, ਇਹਨਾਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ, ਇਹਨਾਂ ਪੰਜ ਕੁੰਡਿਆਂ ਨੂੰ ਅੱਗੇ ਤੋਂ ਅੱਗੇ ਆਪਾਂ ਜਿਹੜਾ ਉਹ ਕੰਟੀਨਿਊ ਕਰਾਂਗੇ। ਦੋ ਕੁੰਡੇ ਇਕੱਠੇ ਉਣਾਂਗੇ, ਇੱਕ ਕੁੰਡੇ ਦਾ ਤਿੰਨ ਕੁੰਡੇ ਕਰਾਂਗੇ ਉਲਟਾ ਬੁਣਦੇ ਹੋਏ, ਧਾਗੇ ਨੂੰ ਇਸ ਤਰ੍ਹਾਂ ਵਲ ਪਾ ਕੇ ਤੇ ਦੋ ਕੁੰਡਿਆਂ ਦਾ ਫੇਰ ਆਪਾਂ ਇੱਕ ਕੁੰਡਾ।
ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ ਉਲਟਾ ਬੁਣਦੇ ਹੋਏ ਇੱਕ ਕੁੰਡੇ ਦੇ ਤਿੰਨ ਕੁੰਡੇ ਉਲਟੇ ਬੁਣਾਂਗੇ ਆਪਾਂ ਇਸ ਤਰ੍ਹਾਂ ਹੀ ਵਲ ਪਾ ਕੇ ਇਹਨੂੰ ਦੋ ਵਾਰ ਆਉਣਾਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਫੇਰ ਆਪਾਂ ਇਸ ਤਰ੍ਹਾਂ ਉਲਟਾ ਬਣਾ ਦਿਆਂਗੇ ਤੇ ਲਾਸਟ ਵਾਲਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾ ਦਿਆਂਗੇ ਇਸ ਤਰ੍ਹਾਂ। ਚੌਥੀ ਸਿਲਾਈ ਆਪਾਂ ਉਲਟੀ ਸਾਈਡ ਤੋਂ ਇਹਨੂੰ ਪੂਰਾ ਹੀ ਆਪਾਂ ਉਲਟਾ ਉਲਟਾ ਬਣਾ ਕੇ ਕੰਪਲੀਟ ਕਰ ਦੇਣਾ। ਪੰਜਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ ਤੇ ਦੋ ਕੁੰਡੇ ਫੇਰ ਆਪਾਂ ਸਿੱਧੇ ਬਣਾਵਾਂਗੇ। ਇਹਨਾਂ ਪੰਜ ਕੁੰਡਿਆਂ ਨੂੰ ਅੱਗੇ ਤੋਂ ਅੱਗੇ ਆਪਾਂ ਜਿਹੜਾ ਬਣਾਵਾਂਗੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ ਤੇ ਦੋ ਕੁੰਡੇ ਸਿੱਧੇ। ਇਸੇ ਤਰ੍ਹਾਂ ਹੀ ਆਪਾਂ ਪੂਰੀ ਸਿਲਾਈ ਬਣਾਉਣੀ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਛੇਵੀਂ ਸਿਲਾਈ ਪੂਰੀ ਉਲਟੀ ਉਲਟੀ ਬਣਾਵਾਂਗੇ ਆਪਾਂ। ਛੇ ਸਲਾਈਆਂ ਦਾ ਡਿਜ਼ਾਈਨ ਆ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਬਣ ਕੇ ਤੁਰਿਆ ਆਉਣਾ। ਬਹੁਤ ਹੀ ਆਸਾਨ ਜਿਹਾ ਸੌਖਾ ਜਿਹਾ ਡਿਜ਼ਾਈਨ ਆ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਾ ਇਹ ਡਿਜ਼ਾਈਨ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ ਜੀ।